ਮੈਂ ਫਰੀਦਕੋਟ ਦੇ ਵਿੱਚ ਜਦੋਂ ਰਹਿੰਦਾ ਸੀ ਤਾਂ ਇੱਕ ਵਾਰੀ ਆਪਦੇ ਦੋਸਤਾਂ ਦੇ ਨਾਲ ਚਲਾ ਗਿਆ ਸਵਰਨ ਸਿਨੇਮੇ ਦੇ ਵਿੱਚ ਫਿਲਮ ਦੇਖਣ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ। ਫਿਲਮ ਬਹੁਤ ਸੋਹਣੀ ਸੀ। ਹਰ ਬੰਦਾ ਜਾਣਦਾ ਵੀ ਇਸ ਫਿਲਮ ਵਿਚਲਾ ਜਿਹੜਾ ਕੰਮ ਸੀ ਸ਼ਾਹਰੁਖ ਖਾਨ ਦਾ, ਅਮਰੀਸ਼ ਪੁਰੀ ਦਾ, ਕਾਜਲ ਦਾ, ਬਾਕੀ ਕਲਾਕਾਰਾਂ ਦਾ, ਉਹ ਅੱਵਲ ਸੀ। ਅੱਜ ਤੱਕ ਚੇਤੇ ਦੇ ਵਿੱਚ ਉਹ ਸਾਰਾ ਕੁਝ ਗੂੰਜਦਾ ਵੀ ਕਿੰਨੀ ਸੋਹਣੀ ਫਿਲਮ ਸੀ। ਜਦੋਂ ਫਿਲਮ ਖਤਮ ਹੋਈ, ਹਾਲ ਉਦੋਂ ਪੂਰੇ ਭਰੇ ਹੁੰਦੇ ਸੀ, ਹੁਣ ਤਾਂ ਚਲੋ ਭਰਦੇ ਹੀ ਨਹੀਂਗੇ। ਜਦੋਂ ਫਿਲਮ ਖਤਮ ਹੋਈ ਤੇ ਅਸੀਂ ਸਾਰੇ ਬਾਹਰ ਨਿਕਲੇ ਤਾਂ ਮੇਰੇ ਮੂਹਰੇ ਕਈ ਪ੍ਰਵਾਸੀ ਮਜ਼ਦੂਰ ਜਾਂਦੇ ਆ। ਉਹ ਆਪਸ 'ਚ ਗੱਲ ਪਤਾ ਕੀ ਕਰਦੇ ਆ? "अरे, फिल्म तो कमाल की थी रामलाल, फिल्म ने तो कमाल कर दिया, अगर शाहरुख की जगह मिथुन दादा होते तो और भी कमाल हो जाती।" ਮੈਂ ਮਨ ਦੇ ਵਿੱਚ ਉਸ ਵੇਲੇ ਸੋਚਿਆ ਵੀ ਯਾਰ ਦੇਖੋ, ਬੰਦੇ ਦੇ ਅੰਦਰ ਖਿੱਚ ਕੈਸੀ ਹੁੰਦੀ ਆ, ਜਿਹਨੂੰ ਉਹ ਪਸੰਦ ਕਰਦਾ, ਚਾਹੁੰਦਾ ਜੀ ਕਿ ਉਹ ਹਰ ਥਾਂ ਤੇ ਫਿੱਟ ਹੋਵੇ। ਹੁਣ ਮਿਥੁਨ ਦਾ ਦਿਲ ਵਾਲੇ ਦੁਲਹਨੀਆਂ ਦੇ ਵਿੱਚ ਕੀ ਕੰਮ ਆ ਤੇ ਸ਼ਾਹਰੁਖ ਖਾਨ ਦਾ ਡਿਸਕੋ ਡਾਂਸਰ ਦੇ ਵਿੱਚ ਕੀ ਕੰਮ ਆ? ਪਰ ਜਿਹੜਾ ਬੰਦਾ ਚਾਹੁੰਦਾ ਵੀ ਮੇਰੇ ਮੁਤਾਬਕ ਇਉਂ ਜੇ ਹੋ ਜਾਂਦਾ ਤਾਂ ਗੱਲ ਵਧੀਆ ਸੀ। ਪੰਜਾਬੀ ਸਿਨੇਮੇ ਨਾਲ ਜੁੜੇ ਹੋਏ ਲੋਕ ਵੀ ਤਾਂ ਇਉਂ ਹੀ ਚਾਹੁੰਦੇ ਆ ਜੀ ਕਿ ਇਹ ਚੱਲਣ। ਪਰ ਅੱਜ ਕੱਲ੍ਹ ਪੰਜਾਬੀ ਸਿਨੇਮਾ ਕਾਮਯਾਬ ਘੱਟ ਆ। ਮੈਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਥੀਏਟਰ ਆ ਜਿਹੜੇ, ਸਿਨੇਮੇ ਜਿਹੜੇ ਜਲੰਧਰ ਦੇ, ਉਹ ਭਰੇ ਨਹੀਂ ਵੇਖੇ। ਮੈਂ ਜਾਂ ਸੱਠ ਫੀਸਦੀ ਵੀ ਦੇਖੇ, ਪੰਜਾਹ ਫੀਸਦੀ ਵੀ ਦੇਖਿਆ, ਪੰਦਰਾਂ ਫੀਸਦੀ ਵੀ ਦੇਖੇ ਆ, ਪਰ ਨੱਬੇ ਫੀਸਦੀ ਸਿਨੇਮੇ ਜਾਂ ਅੱਸੀ ਫੀਸਦੀ ਸਿਨੇਮਾ ਹਾਲ ਭਰਿਆ ਨਹੀਂ ਦੇਖਿਆ। ਉਹ ਭਾਵੇਂ ਐਤਵਾਰ ਨੂੰ ਚਲੇ ਜਾਓ, ਭਾਵੇਂ ਸ਼ਨੀਵਾਰ ਨੂੰ ਚਲੇ ਜਾਓ, ਭਾਵੇਂ ਦੁਪਹਿਰ ਦਾ ਸ਼ੋਅ ਹੋਵੇ ਤੇ ਭਾਵੇਂ ਰਾਤ ਦਾ ਸ਼ੋਅ ਹੋਵੇ। ਉਹਦਾ ਕਾਰਨ O T T ਵੀ ਆ, ਪੰਜਾਬੀ ਸਿਨੇਮੇ ਦੇ ਉੱਤੇ ਜਿਹੜੀ ਭਰੋਸੇਯੋਗਤਾ ਘਟੀ ਆ, ਉਹ ਵੀ ਕਾਰਨ ਆ। ਪਰ ਇੱਕ ਗੱਲ ਜ਼ਰੂਰ ਆ ਵੀ ਜੇ ਕਜੀਆ ਜਿਹਾ ਪੈਦਾ ਹੋ ਜੇ, ਜਿਵੇਂ ਕਿ ਸਰਦਾਰ ਜੀ ਥ੍ਰੀ ਦੇ ਲਈ ਪੰਜਾਬੀਆਂ ਦੇ ਇੱਕ ਹਿੱਸੇ ਨੇ ਤੇ ਬਾਲੀਵੁੱਡ ਦੇ ਕਾਫੀ ਹਿੱਸੇ ਨੇ ਜਿਹੜਾ ਕਜੀਆ ਪੈਦਾ ਕੀਤਾ, ਉਹਦੇ ਕਰਕੇ ਮੁਫਤ ਦੇ ਵਿੱਚ ਕਜੀਏ ਦੇ ਵਿੱਚੋਂ ਪ੍ਰਚਾਰ ਨਿਕਲਦਾ, ਫਿਲਮ ਵਿਦੇਸ਼ਾਂ ਦੇ ਵਿੱਚ ਚੱਲ ਜਾਂਦੀ ਆ। ਤੇ ਮੈਂ ਚਾਹੁੰਦਾ ਜੀ ਕਿ ਇੰਨਾ ਕੁ ਕਜੀਆ ਤਾਂ ਪੈਦਾ ਹੋ ਜਾਣਾ ਚਾਹੀਦਾ ਜੇਕਰ ਸਿਨੇਮੇ ਨੂੰ ਭਾਗ ਲੱਗਦੇ ਹੋਣ ਤਾਂ। ਹੁਣ ਮੈਂ ਇਹ ਸੋਚੀ ਜਾਂਦਾ ਵੀ ਜਿਹੜੀ ਆ ਪਿਛਲੇ ਦਿਨੀਂ ਫਿਲਮ ਆਈ ਆ ਮੈਂ ਤੇਰੇ ਕੁਰਬਾਨ, ਇਹਦੇ ਵਿੱਚ ਬੰਟੀ ਬੈਂਸ ਹੀਰੋ ਆ, ਇਹਦੇ ਵਿੱਚ ਕੁਲਜਿੰਦਰ ਸਿੱਧੂ ਖਲਨਾਇਕ ਆ। ਜੇ ਬੰਟੀ ਬੈਂਸ ਦੀ ਥਾਂ ਦੇ ਉੱਤੇ ਫਵਾਦ ਖਾਨ ਹੋਵੇ, ਫਿਲਮ ਦਾ ਰੌਲਾ ਪੈ ਜੇ, ਚੱਲਣ ਨਹੀਂ ਦਿਆਂਗੇ, ਫਲਾਨ ਨਹੀਂ ਕਰਨ ਦਿਆਂਗੇ, ਇਹ ਨਹੀਂ ਕਰਨ ਦਿਆਂਗੇ, ਇਹ ਫਿਲਮ ਸੁਪਰ ਡੁਪਰ ਹਿੱਟ ਹੋ ਜਾਣੀ ਸੀ। ਜੇ ਇਹਦੇ ਵਿੱਚ ਇਮਰਾਨ ਅਬਾਸ ਹੋਵੇ ਕੁਲਜਿੰਦਰ ਸਿੱਧੂ ਦੀ ਥਾਂ ਦੇ ਉੱਤੇ, ਤੇ ਫਿਰ ਮੈਂ ਸੋਚਦਾ ਵੀ ਭਾਈ ਇਹ 'ਚ ਰੌਲਾ ਰੱਪਾ ਕਿੰਨਾ ਪੈਣਾ ਸੀਗਾ ਤੇ ਇਹ ਫਿਲਮ ਅੱਜ ਨਾਲੋਂ ਕਈ ਗੁਣਾ ਵੱਧ ਵੱਟਤ ਕਰ ਜਾਂਦੀ। ਪਰ ਉਹ ਇਹਦੇ ਵਿੱਚ ਨਹੀਂ, ਪਰ ਉੱਦਾਂ ਇਹ ਫਿਲਮ ਸੋਹਣੀ ਆ। ਤੁਸੀਂ ਫਿਲਮ ਦੇਖ ਕੇ ਇਹਦੇ ਬਾਰੇ ਦੱਸ ਸਕਦੇ ਹੋ ਵੀ ਫਿਲਮ ਦੇ ਵਿੱਚ ਕੰਮ ਕਿਹੋ ਜਿਹਾ ਹੋਇਆ। ਮੈਨੂੰ ਨਿੱਜੀ ਤੌਰ ਤੇ ਚੰਗੀ ਲੱਗੀ ਆ। ਉਹ ਤਾਂ ਕਰਕੇ ਚੰਗੀ ਲੱਗੀ ਆ ਕਿਉਂਕਿ ਅੱਜ ਵੀ ਪੰਜਾਬ ਦੇ ਵਿੱਚ ਅਣਖ ਦੀ ਖਾਤਰ ਕਤਲ ਹੁੰਦੇ ਆ। ਮੈਂ ਪਿਛਲੇ ਦਿਨੀਂ ਖਬਰ ਪੜ੍ਹੀ ਆ, ਮੋਗੇ ਦੇ ਵਿੱਚ ਪਿੰਡ ਦੌਲੇਵਾਲਾ, ਇੱਥੇ ਭਰਾ ਨੇ ਆਪਦੀ ਭੈਣ ਦਾ ਕਤਲ ਕੀਤਾ ਇਸ ਕਰਕੇ ਗੋਲੀਆਂ ਮਾਰ ਕੇ, ਕਿਉਂਕਿ ਭੈਣ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤਿੰਨ ਸਾਲ ਪਹਿਲਾਂ। ਹੁਣ ਭੈਣ ਦੇ ਵੀ ਬੱਚੇ, ਪਰ ਭਰਾ ਨੇ ਗੋਲੀ ਮਾਰਤੀ, ਕਹਿੰਦਾ ਮੇਰੀ ਅਣਖ ਆ ਇਹ। ਇਹਦੇ ਵਿੱਚ ਕੁਲਜਿੰਦਰ ਸਿੱਧੂ ਉਰਫ ਸ਼ਮਸ਼ੇਰ ਸਿੰਘ, ਉਹ ਇਹੋ ਜਿਹਾ ਹੀ ਅਣਖੀ ਬਣਿਆ, ਪਰ ਹੈ ਜਾਅਲੀ ਅਣਖੀ, ਕਿਉਂਕਿ ਉਹ ਆਪ ਵੀ ਅਯਾਸ਼ੀ ਕਰਦਾ, ਉਹ ਆਪ ਗਲਤ ਰਾਹਾਂ ਦੇ ਉੱਤੇ ਦਾ ਕੋਈ ਸਿਧਾਂਤ ਨਹੀਂਗਾ। ਨਾਲੇ ਬੰਦਾ ਬੰਦੇ ਨੂੰ ਮਾਰੇ, ਇਹਦੇ ਵਿੱਚ ਕਿਹੜਾ ਸਿਧਾਂਤ ਹੁੰਦਾ, ਇਹ 'ਚ ਕਿਹੜਾ ਫਲਸਫਾ? ਇਹ ਤਾਂ ਕਰੂਰਤਾ, ਇਹ ਤਾਂ ਕਹਿ ਦਈਏ ਵੀ ਹਿੰਸਕ ਬਿਰਤੀ ਦਾ ਮਾਲਕ ਹੁੰਦਾ ਉਹ ਬੰਦਾ। ਇਹਦੇ ਵਿੱਚ ਪ੍ਰੋਫੈਸਰ ਦਿਖਾਇਆ ਗਿਆ ਬੰਟੀ ਬੈਂਸ ਨੂੰ ਜਗਜੀਤ ਸਿੰਘ ਦੇ ਰੂਪ ਦੇ ਵਿੱਚ। ਉਹ ਬੜੇ ਸੋਹਣੇ ਰੋਲ ਦੇ ਵਿੱਚ ਆ, ਕਿਉਂਕਿ ਇਹਦੇ ਵਿੱਚ ਦਿਖਾਇਆ ਵੀ ਭਾਈ ਇਸ ਫਿਲਮ ਦੇ ਵਿੱਚ ਕਿਵੇਂ ਉਹ ਸਾਹਿਤਕ ਰੁਚੀਆਂ ਵਾਲਾ, ਕਿਵੇਂ ਸਿਧਾਂਤਕ ਬੰਦਾ, ਉਹਦਾ ਕੁੜੀ ਦੇ ਨਾਲ ਇਸ਼ਕ ਪੇਚਾ ਹੈਗਾ ਤੇ ਬਾਅਦ ਦੇ ਵਿੱਚ ਉਹ ਕੁੜੀ ਦੇ ਭਰਾ ਨੂੰ ਪਤਾ ਲੱਗਦਾ ਤੇ ਫਿਰ ਫਿਲਮ ਇਹੋ ਜਿਹੇ ਮੋੜ ਕੱਟਦੀ ਆ ਵੀ ਇਹਦੇ ਵਿੱਚ ਕਰੂਰਤਾ ਨਜ਼ਰ ਆਉਂਦੀ ਆ। ਬਹੁਤ ਕੁਝ ਇਹਦੇ ਵਿੱਚ ਹੁੰਦਾ ਵਾਪਰਦਾ ਜਿਹੜਾ ਕਿ ਅੱਜ ਦੇ ਸਮਾਜ ਦੇ ਵਿੱਚ ਪ੍ਰਵਾਨਿਤ ਨਹੀਂ। ਪਰ ਮੇਰੇ ਕਹਿਣ ਦਾ ਭਾਵ ਇਹ ਜੀ ਕਿ ਛੋਟੇ ਬਜਟ ਵਾਲੀ ਫਿਲਮ, ਇਹਦੇ ਵਿੱਚ ਇਹ ਨਹੀਂ ਵੀ ਭਾਈ ਕੋਈ ਪੰਜ ਕਰੋੜ ਵਾਲਾ ਹੀਰੋ ਲਿਆ, ਇਹਦੇ ਵਿੱਚ ਕੋਈ ਢਾਈ ਕਰੋੜ ਵਾਲੀ ਜਿਹੜੀ ਹੀਰੋਇਨ ਲਈ ਆ ਵੀ ਜਿਹੜੀ ਫਿਲਮ ਦਾ ਪੈਸਾ ਇੰਨਾ ਲੈਂਦੀ ਆ, ਇਹਦੇ ਵਿੱਚ ਕੋਈ ਬਹੁਤ ਵੱਡੇ ਕਮੇਡੀ ਕਲਾਕਾਰ ਲੈ ਗਏ, ਇਹ ਤਾਂ ਨਹੀਂ। ਇੱਕ ਸੁਪਰ ਹਿੱਟ ਫਿਲਮ ਦੇ ਹੀਰੋ ਦੇ ਭਾਅ ਦੇ ਵਿੱਚ ਇਹ ਪੂਰੀ ਫਿਲਮ ਬਣਾਈ ਗਈ ਆ। ਪਰ ਫਿਲਮ ਦੀ ਕਹਾਣੀ ਚੰਗੀ ਆ, ਫਿਲਮ ਦੇ ਵਿੱਚ ਗਾਣੇ ਬਹੁਤ ਚੰਗੇ ਆ, ਫਿਲਮ ਦੇ ਵਿੱਚ ਕਈ ਕਲਾਕਾਰਾਂ ਨੇ ਕੰਮ ਬੜਾ ਸੋਹਣਾ ਕੀਤਾ। ਮਨਜਿੰਦਰ ਸਿੰਘ ਦੇ ਵੱਲੋਂ ਇਹ ਡਾਇਰੈਕਟ ਕੀਤੀ ਗਈ ਆ। ਇਹ ਫਿਲਮ ਦੇਖਣ ਯੋਗ ਆ। ਮੇਰੀ ਬੇਨਤੀ ਆ ਵੀ ਪੰਜਾਬੀ ਸਿਨੇਮੇ ਨੂੰ ਤੁਸੀਂ ਪਿਆਰ ਕਰਿਆ ਕਰੋ, ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਆ। ਮਨਵਿੰਦਰ ਸਿੰਘ ਨੇ ਕੰਮ ਸੋਹਣਾ ਕੀਤਾ ਨਿਰਦੇਸ਼ਕ ਦੇ ਤੌਰ ਦੇ ਉੱਤੇ। ਬੰਟੀ ਬੈਂਸ ਨੂੰ ਮੈਂ ਉਦੋਂ ਤੋਂ ਜਾਣਦਾ ਜਦੋਂ ਉਹ ਇਕੱਲੇ ਗੀਤ ਲਿਖਦਾ ਸੀ, ਜਾਂ ਕਹਿ ਦਈਏ ਗੀਤ ਲਿਖਣ ਦੀ ਵੀ ਸ਼ੁਰੂਆਤ ਸੀ। ਦਿਨੇਸ਼ ਔਲਖ ਦੇ ਦਫ਼ਤਰ ਦੇ ਵਿੱਚ, ਸਪੀਡ ਰਿਕਾਰਡ ਦਾ ਦਫ਼ਤਰ ਸੀ ਜਲੰਧਰ ਦੇ ਵਿੱਚ, ਤੇ ਉੱਥੇ ਹਰ ਰੋਜ਼ ਆ ਕੇ ਤੇ ਆਪਦੇ ਗਾਣਿਆਂ ਦੀਆਂ ਜੁਗਤਾਂ ਘੜਦਾ ਹੁੰਦਾ ਸੀ। ਹੌਲੀ ਹੌਲੀ ਉਹਦੀ ਮਿਹਨਤ ਨੂੰ ਭਾਗ ਲੱਗੇ, ਕੌਰ ਬੀ ਨੂੰ ਪੈਰਾਂ ਸਿਰ ਖੜ੍ਹੇ ਕੀਤਾ, ਹੋਰ ਬੜੇ ਕਲਾਕਾਰ ਬਣਾਏ ਤੇ ਉਸ ਤੋਂ ਬਾਅਦ ਪੰਜਾਬੀ ਫਿਲਮਾਂ ਦੇ ਵਿੱਚ ਅਦਾਕਾਰੀ ਵੀ ਕੀਤੀ, ਮੌੜ ਫਿਲਮ 'ਚ ਵੀ ਕੰਮ ਕੀਤਾ ਤੇ ਹੁਣ ਉਹਨੇ ਬਤੌਰ ਨਾਇਕ ਪਹਿਲੀ ਫਿਲਮ ਆ ਜਿਹੜੀ ਇਹ ਮੈਂ ਤੇਰੇ ਕੁਰਬਾਨ, ਇਹਦੇ ਵਿੱਚ ਆਪਦੀ ਪ੍ਰੀਖਿਆ ਦਿੱਤੀ ਆ। ਪਾਸ ਕਰਨਾ ਫੇਲ ਕਰਨਾ ਤੁਹਾਡਾ ਕੰਮ ਆ, ਮੈਨੂੰ ਠੀਕ ਲੱਗੀ ਆ। ਕੁਲਜਿੰਦਰ ਸਿੱਧੂ ਨੂੰ ਅਸੀਂ ਸਾਡਾ ਹੱਕ ਦੇ ਵਿੱਚ ਵੇਂਹਦੇ ਆਏ ਆ, ਵੇਖਿਆ ਉਹਨੂੰ ਉਦੋਂ ਸ਼ਰੀਕ ਦੇ ਵਿੱਚ ਵੀ ਆ, ਸ਼ਰੀਕ ਦੇ ਵਿੱਚ ਸ਼ਰੀਕੇਬਾਜ਼ੀ ਸਿਰੇ ਦੀ ਨਿਭਾਈ ਤੇ ਸਾਡਾ ਹੱਕ ਦੇ ਵਿੱਚ ਹੱਕ ਉਹਨੇ ਸ਼ਿੱਦਤ ਦੇ ਨਾਲ ਮੰਗਿਆ, ਸੰਘਰਸ਼ ਕੀਤਾ, ਸਟਰਗਲ ਕੀਤੀ ਉਦੋਂ। ਪਰ ਹੁਣ ਉਹਨੇ ਇਹਦੇ ਵਿੱਚ ਇੱਕ ਜ਼ਾਲਮ ਜਿਹਾ ਬੰਦਾ ਬਣ ਕੇ ਮੈਂ ਤੇਰੇ ਕੁਰਬਾਨ ਦੇ ਵਿੱਚ ਕੰਮ ਕੀਤਾ। ਇਹਦੇ 'ਚ ਨਾਇਰਾ ਢਿੱਲੋਂ ਵੀ ਆ, ਇਹਦੇ ਨਕੀਰਾ ਢਿੱਲੋਂ, ਇਹਦੇ ਵਿੱਚ ਸਾਵਣ ਰੂਪੋ ਵਾਲੀਆ ਵੀ ਆ। ਇਹ ਚਾਰਾਂ ਦੇ ਉੱਤੇ ਫਿਲਮ ਘੁੰਮਦੀ ਆ ਅਸਲ ਦੇ ਵਿੱਚ। ਪਰ ਪੰਜਾਬੀ ਸਿਨੇਮਾ ਭਾਗਾਂ ਭਰਿਆ ਰਵੇ, ਇਹ ਫਿਲਮਾਂ ਬਹੁਤ ਚੱਲਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਤੇ ਮੈਂ ਤੇਰੇ ਕੁਰਬਾਨ ਦੇ ਵਿੱਚ ਤੁਹਾਡੇ ਇਕੱਲੇ ਪੈਸੇ ਹੀ ਨਹੀਂ ਕੁਰਬਾਨ ਹੋਣੇ, ਇਹਦੇ ਵਿੱਚ ਤੁਹਾਡੇ ਪੱਲੇ ਵੀ ਕੁਝ ਨਾ ਕੁਝ ਪਊਗਾ, ਇਹ ਮੈਨੂੰ ਇਸ ਗੱਲ ਦੀ ਆਸ ਆ। ਤੇ ਅਗਲੀ ਗੱਲ ਮੈਂ ਥੋੜ੍ਹੀ ਜਿਹੀ ਦਿਲਜੀਤ ਬਾਰੇ ਵੀ ਕਰ ਲਾਂ। ਦਿਲਜੀਤ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਆਈਆਂ, ਬਹੁਤ ਵਧੀਆ ਗੱਲ ਆ। ਉਹਨਾਂ ਨੇ ਦੋ ਟੁੱਕ ਗੱਲ ਕਹਿਤੀ ਆ ਵੀ ਭਾਈ ਜੇਕਰ ਦਿਲਜੀਤ ਨਾਲ ਕੋਈ ਵੀ ਧੱਕਾ ਹੁੰਦਾ ਅਸੀਂ ਸਿੱਧੇ ਕਰ ਦਿਆਂਗੇ। ਵਧੀਆ ਗੱਲ ਆ, ਹੱਕ ਦੇ ਵਿੱਚ ਆਉਣਾ ਚਾਹੀਦਾ, ਗਲਤ ਨੂੰ ਗਲਤ ਕਹਿਣਾ ਚਾਹੀਦਾ। ਇਉਂ ਨਹੀਂ ਵੀ ਭਾਈ ਸਾਨੂੰ ਕੀ ਫਸਿਆ ਰਹਿਣ ਦਿਓ, ਆਹ ਹੋਈ ਜਾਣ ਦਿਓ, ਆਹ ਗੱਲਾਂ ਨਹੀਂ ਹੁੰਦੀਆਂ। ਚੰਗੇ ਨੂੰ ਚੰਗਾ ਕਹੋ, ਮਾੜੇ ਨੂੰ ਮਾੜਾ ਕਹੋ, ਗਲਤ ਨੂੰ ਗਲਤ ਕਹੋ, ਸਿਧਾਂਤਕ ਤੌਰ ਤੇ ਖੜ੍ਹੇ ਰਹੋ।
ਦਿਲਜੀਤ ਨੇ ਦੋ ਟੁੱਕੇ ਗੱਲ ਕੀਤੀ ਕਿ ਹਾਨੀਆ ਆਮਿਰ ਨੇ ਸੋਹਣੀ ਅਦਾਕਾਰੀ ਕੀਤੀ ਹੈ, ਮੈਂ ਕੋਈ ਬਾਲੀਵੁੱਡ ਬੋਲੀਵੁੱਡ ਦੇ ਵਿੱਚ ਜਾਣਾ ਨਹੀਂ ਸੀ ਚਾਹੁੰਦਾ, ਮੈਨੂੰ ਕੰਮ ਦੇਣਾ ਦੇਣ, ਨਹੀਂ ਦੇਣਾ ਨਾ ਦੇਣ, ਮੇਰੀ ਪਹਿਲੀ ਪਸੰਦ ਤੇ ਆਖਰੀ ਪਸੰਦ ਮਿਊਜ਼ਿਕ ਆ, ਮੈਂ ਸੰਗੀਤ ਹੀ ਕਰਨਾ ਚਾਹੁੰਦਾ, ਬਾਕੀ ਇਹਨਾਂ ਨੇ ਇਹ ਜਾਣਨ। ਬੰਦੇ ਦਾ ਸਟੈਂਡ ਤਾਂ ਹੈ ਨਾ ਯਾਰ। ਮੇਰੇ ਮੈਨੂੰ ਜਦੋਂ ਵਿਵਾਦ ਪੈਦਾ ਹੁੰਦੇ ਸੀ, ਮੈਨੂੰ ਇਹ ਵੀ ਪਤਾ ਵੀ ਦਿਲਜੀਤ ਦੇ ਘਰ ਦੇ ਮੂਹਰੇ ਤੇ ਧਰਨੇ ਵੀ ਲੱਗੇ ਸੀ ਕਿਸੇ ਵੇਲੇ, ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ ਜਦੋਂ ਆਹ ਗੀਤ ਗਾਏ। ਪਰ ਉਸ ਤੋਂ ਬਾਅਦ ਬੰਦਾ ਟਰੈਕ ਦੇ ਉੱਤੇ ਐਸਾ ਚੜ੍ਹਿਆ, ਅੱਜ ਉਹਦੀ ਤੂਤੀ ਬੋਲਦੀ, ਪਰ ਤੂਤੀ ਦੇ ਉੱਤੇ ਸੜਨ ਵਾਲੇ ਵੀ ਹੁੰਦੇ ਕਈ, ਪੱਗ ਵਾਲੇ ਨੂੰ ਵੇਖ ਕੇ ਕਈ ਵੈਸੇ ਮੱਚਦੇ ਹੁੰਦੇ ਆ। ਸੋ ਮੇਰੀ ਬੇਨਤੀ ਭਾਈ ਵੀ ਜੇਕਰ ਤੁਹਾਨੂੰ ਕੋਈ ਬੰਦਾ ਪਸੰਦ ਨਹੀਂ ਤੇ ਤੁਸੀਂ ਉਹਦੀ ਆਲੋਚਨਾ ਕਰਨੀ ਆ ਤਾਂ ਸੱਭਿਅਕ ਸ਼ਬਦਾਂ ਦੇ ਵਿੱਚ ਕਰਿਆ ਕਰੋ। ਜੇ ਕਿਸੇ ਦੀ ਸਿਫਤ ਕਰਨੀ ਆ ਤਾਂ ਉਹ ਵੀ ਬੇਲੋੜੇ ਸ਼ਬਦਾਂ ਦੇ ਵਿੱਚ ਨਹੀਂ, ਸੱਭਿਅਕ ਤੇ ਤਹਿਜ਼ੀਬ ਦੇ ਨਾਲ ਕਰਨੀ ਚਾਹੀਦੀ ਆ, ਸੱਭਿਅਕ ਤਰੀਕੇ ਨਾਲ ਜਿਹੜੀ ਆ ਉਹ ਸਿਫਤ ਹੋਣੀ ਚਾਹੀਦੀ ਆ। ਸੋ ਦਿਲਜੀਤ ਦੇ ਮਾਮਲੇ ਵਿੱਚ ਦਿਲਜੀਤ ਦੀ ਜਿੱਤ ਹੋਈ ਆ। ਆ ਪਿੱਛੇ ਜੇ ਆ ਦੋ ਦਿਨ ਹੋਏ ਆ, ਉਹ ਜਿਹੜੀ ਫਿਲਮ ਵਰਕਰ ਸਿਨੇ ਐਸੋਸੀਏਸ਼ਨ ਕੁਛ ਇੱਦਾਂ ਦੀ ਆ, ਉਹਨੇ ਕਿਹਾ ਜੀ ਕਿ ਅਸੀਂ ਬਾਰਡਰ ਥ੍ਰੀ ਦੇ ਵਿੱਚ ਕੰਮ ਕਰਨ ਦਾ ਮੌਕਾ ਦੇਤਾ ਬਾਰਡਰ ਟੂ ਦੇ ਵਿੱਚ, ਕਿਉਂਕਿ ਇਹਦੇ ਵਿੱਚ ਭੂਸ਼ਣ ਕੁਮਾਰ ਦੇ ਬਾਕੀ ਇੱਥੋਂ ਦੇ ਪ੍ਰੋਡਿਊਸਰਾਂ ਦੇ ਪੈਸੇ ਲੱਗੇ ਆ, ਪਰ ਅਗਲੀਆਂ ਫਿਲਮਾਂ ਦੇ ਲਈ ਅਸੀਂ ਭੂਸ਼ਣ ਕੁਮਾਰ ਨੂੰ ਚਿੱਠੀ ਲਿਖਤੀ ਆ, ਉਹ ਕਹਿੰਦੇ ਜੀ ਅਸੀਂ ਕਿਸੇ ਫਿਲਮ 'ਚ ਕੰਮ ਨਹੀਂ ਕਰਨ ਦਿਆਂਗੇ। ਤੁਹਾਡੇ ਫੁੱਫੜ ਦਾ ਰਾਜਾ ਦੱਸੋ, ਜੇ ਉਹਨੇ ਭਾਰਤ ਦੇ ਬੰਦੇ ਨੇ ਬਾਰਡਰ ਟੂ ਦੇ ਵਿੱਚ ਪੈਸੇ ਲਾਏ ਆ ਤੇ ਯੁਗਾਂਡਾ ਦੇ ਵਿੱਚ ਰਹਿੰਦੇ ਸੰਨੀ ਸਿੱਧੂ ਤੇ ਗੁਣਵੀਰ ਸਿੱਧੂ, ਉਹ ਵੀ ਤਾਂ ਭਾਰਤ ਦੇ ਹੀ, ਉਹ ਵੀ ਤਾਂ ਪੰਜਾਬ ਦੇ ਹੀ, ਜਿਨ੍ਹਾਂ ਨੇ ਸਰਦਾਰ ਜੀ ਥ੍ਰੀ ਦੇ ਉੱਤੇ ਪੈਸੇ ਲਾਏ ਆ। ਫਿਰ ਇਹਦਾ ਮਤਲਬ ਇਹ ਵੀ ਤੁਸੀਂ ਸਾੜਾ ਕਰਦੇ ਹੋ, ਤੁਸੀਂ ਜੈਲਸੀ ਕਰਦੇ ਹੋ। ਸੋ ਮਤਲਬ ਕਹਿਣ ਦਾ ਹੈ ਜੀ ਕਿ ਬੇਲੋੜੇ ਵਿਸ਼ਿਆਂ ਦੇ ਉੱਤੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ, ਚਰਚਾਵਾਂ ਹੁੰਦੀਆਂ। ਵਿਸ਼ੇ ਪੰਜਾਬ ਦੇ ਬਹੁਤ ਸਾਰੇ ਆ। ਜਿਹੜੇ ਲੋਕਾਂ ਨੂੰ ਇਹ ਲੱਗਦਾ ਜੀ ਕਿ ਫਲਾਣਾ ਗੱਦਾਰ ਹੈ, ਮੈਨੂੰ ਲੱਗਦਾ ਉਹ ਵੀ ਗੱਦਾਰ ਹੈ ਜਿਹੜਾ ਕਿ ਗੁਰੂਆਂ ਦੇ ਫਲਸਫੇ ਮੁਤਾਬਕ ਚੱਲਦਾ ਨਹੀਂ ਤੇ ਧਰਤੀ ਹੇਠਲੇ ਪਾਣੀ ਨੂੰ ਗੰਧਲਾ ਕਰੀ ਜਾਂਦਾ। ਜਿਨ੍ਹਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਸਾਰਥਕਤਾ ਨਹੀਂ ਸਮਝੀ ਤੇ ਵਾਤਾਵਰਨ ਦਾ ਬੇੜਾ ਗਰਕ ਕਰਤਾ ਤੇ ਇੱਥੇ ਧਰਤੀ ਦਾ ਕਰੀ ਜਾਂਦੇ ਤੇ ਪਾਣੀ ਦਾ ਕਰੀ ਜਾਂਦੇ, ਗੱਦਾਰ ਤਾਂ ਉਹ ਵੀ ਆ। ਇਹ ਸਿਰਫ ਕਹਿ ਦੇਣਾ ਜੀ ਕਿ ਮੈਨੂੰ ਆਹ ਗੱਦਾਰ ਲੱਗਦਾ, ਤੁਹਾਡਾ ਕੀ ਹੈ, ਤੁਸੀਂ ਤਾਂ ਕੁਛ ਵੀ ਕਹਿ ਦਿੰਦੇ ਹੁੰਦੇ ਆ। ਜਿਹਨੂੰ ਕੋਈ ਮਕਾਨ ਨਹੀਂ ਲੈ ਕੇ ਜਾਂਦਾ, ਅੱਜ ਕੱਲ੍ਹ ਸਭ ਤੋਂ ਵੱਡੀ ਰਾਏ ਉਹ ਦਿੰਦਾ ਵੀ ਭਾਈ ਆਹ ਗੱਦਾਰ ਹੈ, ਆਹ ਦੇਸ਼ ਭਗਤ ਹੈ, ਮੇਰੇ ਖਿਆਲ ਦੇ ਮੁਤਾਬਕ ਆਹ ਵਿਕਿਆ ਹੈ, ਮੇਰੇ ਖਿਆਲ ਮੁਤਾਬਕ ਆਹ ਇੱਦਾਂ ਹੈ। ਸੋ ਭਾਈ ਚੰਗੀਆਂ ਫਿਲਮਾਂ ਬਣਨ, ਉਹ ਹਿੰਦੀ ਦੇ ਵਿੱਚ। ਹੁਣ ਵੈਸੇ ਮੇਰੀ ਇੱਕ ਰਾਏ ਬਣ ਗਈ ਆ ਵੀ ਜਿੰਨੀ ਬਕਵਾਸ ਫਿਲਮ ਹੋਊਗੀ ਪੰਜਾਬੀ ਉਹਨੂੰ ਵੱਧ ਵੇਂਹਦੇ ਆ। ਹਿੰਦੀ ਦੀ ਫਿਲਮ ਕੋਈ ਬਕਵਾਸ ਲੱਗ ਜੇ, ਗੰਦੀਆਂ ਮੰਦੀਆਂ ਗੱਲਾਂ ਵਾਲੀ, ਅਸ਼ਲੀਲ ਸੰਵਾਦਾਂ ਵਾਲੀ ਫਿਲਮ ਲੱਗ ਜੇ, ਆ ਜਿਹੜੀ ਹਾਊਸਫੁੱਲ ਪਤਾ ਨਹੀਂ ਫੋਰ ਕੇ ਫਾਈਵ ਆਈ ਸੀ ਹੁਣ, ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਵੀ ਸੀ, ਇਹਦੇ ਵਿੱਚ ਅਸ਼ਲੀਲਤਾ ਸੀ ਇਕੱਲੀ। ਪਰ ਮੈਂ ਇਹ ਵੀ ਦੇਖਿਆ ਵੀ ਭਾਈ ਹਿੰਦੀ ਫਿਲਮ ਦੇ ਇਸ ਦੇ ਸਿਨੇਮੇ ਭਰੇ ਪਏ ਆ, ਪਰ ਇੱਥੇ ਗੁਰੂ ਨਾਨਕ ਜਹਾਜ਼ ਆ ਜਾਂਦੀ ਉਹਨੂੰ ਵੇਂਹਦਾ ਕੋਈ ਨਹੀਂ ਜਾਂ ਬਹੁਤ ਘੱਟ ਲੋਕ ਵੇਂਹਦੇ। ਫਿਰ ਕਹਿਣਗੇ ਅਸੀਂ ਆਪਦਾ ਇਤਿਹਾਸ ਸਾਂਭਣਾ ਚਾਹੁੰਦੇ ਹਾਂ, ਸਾਡੇ ਲਈ ਨਵੇਂ ਤਜਰਬੇ ਹੋਣ, ਫਿਰ ਗੱਲ ਬਣਦੀ ਆ। ਤੁਹਾਡੇ ਲਈ ਤਜਰਬੇ ਕਰੂ ਕੌਣ ਉਹਦੇ ਸਮੇਂ ਦੇ ਵਿੱਚ? ਕੋਈ ਹਰੀ ਸਿੰਘ ਨਲੂਆ ਤੇ ਫਿਲਮ ਬਣਾਉਣੀ ਚਾਹਵੇ ਤਾਂ ਤੁਸੀਂ ਉਦੋਂ ਹੀ ਕਹਿ ਦਿੰਦੇ ਜੀ ਭਾਈ ਮੈਂ ਤਾਂ ਕਰਾਟਾ ਖੇਡਣਾ ਤੇਰੇ ਨਾਲ। ਕੋਈ ਇੱਥੇ ਕਹੇ ਜੀ ਕਿ ਮੈਂ ਸਿੱਖ ਇਤਿਹਾਸ ਦੇ ਫਲਾਣੇ ਪਾਤਰ ਤੇ ਫਿਲਮ ਬਣਾਉਣੀ ਚਾਹੁੰਦਾ, ਤੁਸੀਂ ਕਹਿੰਦੇ ਨਹੀਂ ਜੀ ਪਹਿਲਾਂ ਤੂੰ ਸਾਬਤ ਸੂਰਤ ਹੋ ਕੇ ਆ, ਬਿਲਕੁਲ ਠੀਕ ਆ। ਪਰ ਜਦੋਂ ਬੰਦਾ ਕੋਈ ਕਹਿੰਦਾ ਵੀ ਸਿੱਖੀ ਸਰੂਪ ਦੇ ਵਿੱਚ ਮੈਂ ਪੂਰਾ ਸੂਰਾ ਆਉਣਾ, ਫਿਰ ਤੁਸੀਂ ਕਹਿੰਦੇ ਨੇ ਤੂੰ ਤਾਂ ਪੈਸੇ ਕਮਾਉਣ ਲਈ ਆਇਆ, ਤੁਹਾਡਾ ਕਿਹੜਾ ਕਿਤੇ ਪਤਾ ਲੱਗਦਾ। ਇਸੇ ਚੱਕਰ ਦੇ ਵਿੱਚ ਅੱਜ ਪੰਜਾਬੀ ਸਿਨੇਮਾ ਡੁੱਬ ਰਿਹਾ।
ਇਸ ਸਾਲ ਦੇ ਵਿੱਚ ਕਿਹੜੀਆਂ-ਕਿਹੜੀਆਂ ਐਸੀਆਂ ਪੰਜਾਬੀ ਫਿਲਮਾਂ ਭਾਰਤ ਦੇ ਵਿੱਚ ਜਿਨ੍ਹਾਂ ਨੇ ਰਿਕਾਰਡ ਤੋੜ ਕਾਮਯਾਬੀ ਹਾਸਲ ਕੀਤੀ ਆ? ਕਿਉਂਕਿ ਮੁਫਤ ਦੇ ਵਿੱਚ ਰੀਲਾਂ ਵੇਖਣ ਵਾਲੇ ਪ੍ਰਧਾਨ ਅੱਜ ਕੱਲ੍ਹ, ਰਾਇਆਂ ਮੁਫਤ ਦੇ ਵਿੱਚ ਦੇਣ ਵਾਲੇ, ਏਸੀ ਦੇ ਵਿੱਚ ਬੈਠ ਕੇ ਰਾਇਆਂ ਦੇ ਦਿਓ, ਰਜਾਈ 'ਚ ਬੈਠ ਕੇ ਰਾਇਆਂ ਦੇ ਦਿਓ, ਇਹਨਾਂ ਲੋਕਾਂ ਦੀ ਭਰਮਾਰ ਹੋ ਗਈ ਆ। ਸੋ ਲੋੜ ਇਸ ਵਕਤ ਇਸ ਗੱਲ ਦੀ ਆ ਵੀ ਭਾਈ ਆਪਾਂ ਸਮਝੀਏ ਕਿ ਪੰਜਾਬੀ ਸਿਨੇਮੇ ਦੇ ਨਾਲ ਵੀ ਬਹੁਤ ਸਾਰੇ ਲੋਕਾਂ ਦੇ ਪਰਿਵਾਰ ਪਲਦੇ ਆ। ਆ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਹੋਰ ਉਦਾਹਰਨ ਦੇ ਦਿੰਦਾ। ਚਾਰ ਲੱਖ ਤੇ ਤਰੇਹਠ ਹਜ਼ਾਰ ਤੋਂ ਵੱਧ ਫੋਲੋਅਰ ਕਮਲ ਕੌਰ ਦੇ ਆ ਹੁਣ, ਸ਼ਾਇਦ ਸਤਾਹਠ ਹੀ ਹੋਣ, ਇੰਸਟਾਗ੍ਰਾਮ ਤੇ ਜਾ ਕੇ ਦੇਖ ਲਓ, ਮੈਂ ਤਾਂ ਸਿਰਫ ਖਬਰ ਪੇਸ਼ ਕਰਨ ਦੇ ਲਈ ਇਹ ਗੱਲਾਂ ਕਹਿਣਾ। ਤਿੰਨ ਲੱਖ ਤਿਰਾਸੀ ਹਜ਼ਾਰ ਉਸ ਦਿਨ ਸੀ ਜਿਸ ਦਿਨ ਉਹਦਾ ਕਤਲ ਹੋਇਆ, ਚਾਰ ਲੱਖ ਤਰੇਹਠ ਹਜ਼ਾਰ ਹੋਣਾ। ਤੇ ਬਾਈ ਜੀ ਵਧੇ ਕਿ ਘਟੇ ਆ? ਤੁਸੀਂ ਗੰਦਗੀ ਨੂੰ ਪਸੰਦ ਕਰਦੇ ਹੋ ਕਿ ਨਹੀਂ ਕਰਦੇ? ਨਾਲੇ ਗੰਦਾ ਕਹਿੰਦੇ ਆ। ਫਿਰ ਕਈ ਬੰਦੇ ਕਹਿਣਗੇ ਜੀ ਲੋਕ ਜਾ ਕੇ ਦੇਖਦੇ ਹੁੰਦੇ ਵੀ ਇਹਨੇ ਕੀ ਕੀਤਾ, ਤੁਸੀਂ ਵੇਹਨੇ ਕਿਉਂ ਆ? ਤੁਸੀਂ ਕੀ ਲੈਣਾ ਵੇਖ ਕੇ? ਤੁਸੀਂ ਗੁਰਬਾਣੀ ਸੁਣੋ, ਤੁਸੀਂ ਹੋਰ ਕੰਮ ਸੁਣ ਲਓ, ਪਰ ਨਹੀਂ, ਇਹ ਨਹੀਂ ਕਰਨਾ। ਅਸੀਂ ਅਸੀਂ ਰਾਏ ਦੇਵਾਂਗੇ, ਅਸੀਂ ਰਾਇਆਂ ਦੇਣੀਆਂ ਵੀ ਭਾਈ ਆਹ ਕਰੋ, ਆਹ ਕਰੋ, ਇੱਦਾਂ ਕਰਨਾ ਚਾਹੀਦਾ, ਇੱਦਾਂ ਕਰਨਾ ਚਾਹੀਦਾ। ਥੋੜ੍ਹਾ ਜਿਹਾ ਸੰਭਲੋ, ਥੋੜ੍ਹਾ ਜਿਹਾ ਸੋਚੋ, ਆਪਦੇ ਆਪ ਨੂੰ ਜਵਾਬਦੇਹ ਰਹੋ, ਆਪਣੇ ਆਪ ਨੂੰ ਤਾਂ ਘੱਟੋ ਘੱਟ ਜਵਾਬਦੇਹ ਰਹੋ। ਸੋ ਐਂਡ ਦੇ ਉੱਤੇ ਗੱਲ ਇਹ ਆ, ਦਿਲਜੀਤ ਜਿੱਤਿਆ ਸਾਰੇ ਵਿਵਾਦ ਦੇ ਵਿੱਚ, ਦਿਲਜੀਤ ਦਾ ਨਾਂ ਹੋਰ ਹੋਇਆ, ਜਿਹੜੇ ਮੱਚਦੇ ਆ ਉਹ ਬਾਹਰ ਆ ਗਏ, ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆਈ ਆ। ਤੇ ਪੰਜਾਬੀ ਫਿਲਮਾਂ ਲਗਾਤਾਰ ਹੋਰ ਵੀ ਆਉਣਗੀਆਂ। ਮੈਂ ਤੇਰੇ ਕੁਰਬਾਨ ਫਿਲਮ ਦੇਖਣ ਵਾਲੀ ਆ। ਬੰਟੀ ਬੈਂਸ ਨੂੰ ਮੁਬਾਰਕਾਂ, ਕੁਲਜਿੰਦਰ ਸਿੱਧੂ ਨੂੰ ਮੁਬਾਰਕਾਂ, ਸਮੁੱਚੀ ਟੀਮ ਨੂੰ ਮੁਬਾਰਕਾਂ। ਪੰਜਾਬੀ ਸਿਨੇਮਾ ਜ਼ਿੰਦਾਬਾਦ।